ਮਸਾਂ ਤਾਂ ਦੇਖੋ ਫੈਮਿਲੀ ਨੂੰ ਇਕੱਠੀ ਹੋਣ ਦਾ ਮੌਕਾ ਮਿਲਦਾ। ਕਿਹਦਾ ਫੋਨ ਆ ਗਿਆ ਸੀ?
ਮੰਮੀ ਦਾ ਫੋਨ ਸੀ।
ਮੰਮੀ ਨੂੰ ਕਹਿ ਨਹੀਂ ਸਕਦੇ ਵੀ ਰੋਕ ਕੇ ਕਰ ਲੈਂਦੀ ਵੀ ਅਸੀਂ ਫੈਮਿਲੀ ਮੀਟਿੰਗ ਤੇ ਆਏ ਹੋਏ ਆ। ਇੱਧਰ ਹੁਣ ਵੀਰ ਜੀ ਤੇ ਇੱਧਰੋਂ ਭੈਣ ਜੀ ਨੂੰ ਕੀ ਸੋਚਣਗੇ? ਸਿਆਣੇ ਸਹੀ ਹੋਈ ਕਹਿੰਦੇ ਆ ਵੀ ਧੀ ਦਾ ਘਰ ਪੱਟਣ ਦੇ ਵਿੱਚ ਨਾ ਉਹਦੀ ਮਾਂ ਦਾ ਹੱਥ ਹੁੰਦਾ। ਤੂੰ ਆ ਰਿਸ਼ਤੇਦਾਰਾਂ ਦੇ ਵਿੱਚ ਨਾ ਜਿੱਥੇ ਮੈਂ ਟੌਰ ਬਣਾਉਣੀ ਸੀਗੀ, ਮੈਂ ਫਿਰ ਨੱਕ ਬਣਾਉਣ ਨੂੰ ਤੇ ਤੂੰ ਫਿਰ ਨੱਕ ਬਣਾਉਣ ਨੂੰ, ਜਲੂਸ ਕਢਾ ਕੇ ਧਰਤਾ। ਕੋਈ ਨਹੀਂ, ਆ ਲੈਣ ਤੇ ਤੇਰੀ ਮਾਂ ਨੂੰ, ਫਿਰ ਗੱਲ ਕਰੂੰ ਉਹਦੇ ਨਾਲ ਵੀ। ਫਿਰ ਉੱਥੇ ਰੱਖ ਲੈਂਦੇ, ਫਿਰ ਵਿਆਹੁਣ ਦੀ ਕੀ ਲੋੜ ਸੀਗੀ?
ਤੁਸੀਂ ਨਾ ਥੋੜੀ ਜਿਹੀ ਮੌਕੇ ਦੀ ਨਜ਼ਾਕਤ ਨੂੰ ਸਮਝਿਆ ਕਰੋ। ਆਪਦੀ ਹੀ ਬਸ ਬੋਲਦੇ ਰਹਿੰਦੇ ਆ। ਮੈਨੂੰ ਲੱਗਦਾ ਹੁਣ ਆਪਾਂ ਨੂੰ ਘਰੇ ਚੱਲਣਾ ਚਾਹੀਦਾ।
Gursees. Kirat.
Mummy, ਕਲਪਣ ਦੇ ਨਾਲ ਨਾ ਕੁਛ ਨਹੀਂ ਹੁੰਦਾ। ਕਈ ਚੀਜ਼ਾਂ ਬੰਦੇ ਦੇ ਵੱਸ 'ਚ ਨਹੀਂ ਹੁੰਦੀਆਂ। ਜੋ ਰੱਬ ਨੇ ਲਿਖਿਆ ਨਾ, ਉਹ ਤਾਂ ਹੋ ਕੇ ਹੀ ਰਹਿਣਾ ਹੁੰਦਾ। ਭਲਾ ਤੁਹਾਡੇ ਐ ਦਿਨ ਰਾਤ ਚਿੰਤਾ ਕਰਨ ਦੇ ਨਾਲ ਕਿਹੜਾ ਮੁਸ਼ਕਲਾਂ ਹੱਲ ਹੋ ਜਾਣੀਆਂ ਨੇ? ਤੁਸੀਂ ਆਪਦੀ ਹੀ ਸਿਹਤ ਖਰਾਬ ਕਰਕੇ ਬਹਿ ਜਾਣਾ ਆ।
ਕਿਹਦਾ ਫੋਨ ਆ? ਬੰਦ ਕਰ ਪਹਿਲਾਂ ਇਹਨੂੰ। ਹੱਦ ਹੋ ਗਈ, ਇੱਕ ਤਾਂ ਮਾਰ ਲਿਆ ਤੇਰੇ ਫੋਨ ਨੇ। ਜੀ ਕਰਦਾ ਬਾਕੀ ਕੰਮ ਤਾਂ ਮੈਂ ਫੇਰ ਕਰਾਂ, ਪਹਿਲਾਂ ਇੱਟ ਮਾਰ ਕੇ ਤੇਰਾ ਮੈਂ ਫੋਨ ਹੀ ਭੰਨਾਂ। ਆ ਤੇਰੀ ਮਾਂ ਦੇ ਫੋਨ ਨੇ ਨਾ ਆਪਣੇ ਸਾਰੇ ਪ੍ਰੋਗਰਾਮਾਂ ਨੂੰ ਚੌਪਟ ਕੀਤਾ ਪਿਆ। ਆ ਕੱਲ ਉਧਰ ਅਵਤਾਰ ਕਲਸੀ ਕੇ ਗਏ ਸੀ ਘਰੇ, ਉੱਥੇ ਵੀ ਟਰੀ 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 ਤੇਰੀ ਮਾਂ ਦਾ ਫੋਨ ਆ ਹੀ ਗਿਆ। ਕਿੰਨੀਆਂ ਸੋਹਣੀਆਂ ਮੋਟੀਵੇਸ਼ਨਲ ਗੱਲਾਂ ਕਰਕੇ ਬੱਚਿਆਂ ਨੂੰ ਇੰਸਪਾਇਰ ਕਰ ਰਹੇ ਸੀਗੇ ਅੱਗੇ ਵਧਣ ਲਈ, ਪਰ ਕਿੱਥੇ, ਆ ਝਪੱਟਾ ਮਾਰ ਕੇ ਤਾਰਾਂ ਤੋੜ ਕੇ ਉਹ ਮਾਰੀਆਂ, ਜਲੂਸ ਕਢਾ ਕੇ ਧਰਤਾ ਤੂੰ ਉੱਥੇ।
ਜੇ ਦੇਖਿਆ ਜਾਵੇ ਨਾ ਤਾਂ ਜਲੂਸ ਮੈਂ ਨਹੀਂ ਕਢਾਇਆ, ਆ ਤੁਹਾਡੇ ਰੂਡ ਜਿਹੇ ਬਿਹੇਵੀਅਰ ਨੇ ਕਢਾਇਆ।
ਚੁੱਪ ਕਰ। ਕੋਈ ਜ਼ਬਾਨ ਲੜਾਉਣੀ ਸਿੱਖਣੀ ਹੋਵੇ ਨਾ ਤਾਂ ਤੇਤੋਂ ਹੀ ਸਿੱਖੇ। ਤੇ ਅੱਜ ਉਹ ਮੇਰੀ ਭਾਣਜੇ ਦੀ ਗ੍ਰੈਜੂਏਸ਼ਨ ਸੈਰੇਮਨੀ ਸੀ, ਸਾਰੇ ਤਾੜੀਆਂ ਮਾਰ-ਮਾਰ ਕੇ ਉਹਨੂੰ welcome ਕਰ ਰਹੇ ਸੀਗੇ ਵੀ ਵਾਹ ਵਾਹ ਸ਼ਾਬਾਸ਼, ਕਿੱਡਾ ਮਾਰਕਾ ਮਾਰਿਆ ਸਕੂਲ ਦੇ ਵਿੱਚੋਂ ਟੌਪ ਕੀਤਾ ਉਹਨੇ। ਤੇ ਤੂੰ ਆ ਫੋਨ ਦੀ ਫੇਰ ਟਰੈਂ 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 ਚੱਕਿਆ ਫੋਨ ਤੇ ਠਾ ਇੱਥੇ ਬਾਹਰ ਤੁਰੀ ਫਿਰਦੀ ਆ ਤੂੰ। ਉੱਥੇ ਅੰਦਰ ਸਾਰੇ ਆਪਾਂ ਨੂੰ ਉਡੀਕੀ ਜਾਂਦੇ ਆ। ਤੈਨੂੰ ਅਕਲ ਉਕਲ ਹੈ ਕਿ ਨਹੀਂ, ਕਿ ਤੇਰੀ ਮਾਂ ਨੇ ਅਕਲ ਦੇ ਕੇ ਤੈਨੂੰ ਭੇਜਿਆ ਹੀ ਨਹੀਂ? ਖਾਨਾ ਖਾਲੀ ਕਰਕੇ, ਖਾਲੀ ਦਿਮਾਗ ਦਾ ਨਾ ਪੋਰਸ਼ਨ ਕਰਕੇ ਭੇਜਤਾ, ਸਾਡੇ ਮੱਥੇ ਮੜ੍ਹਤਾ ਉਹਨੇ।
ਉਹ ਮੇਰੀ ਮਾਂ ਨੂੰ ਕਾਹਤੇ ਵਿੱਚ ਲੈ ਕੇ ਆਉਂਦੇ ਆ?
ਲੈ ਕੇ ਆਉਣਾ ਹੀ ਹੈ। ਜਦੋਂ ਸਾਡੇ ਪ੍ਰੋਗਰਾਮਾਂ ਦੇ ਵਿੱਚ ਸੱਤਿਆਨਾਸ ਹੀ ਤੇਰੀ ਮਾਂ ਦਾ ਫੋਨ ਕਰਦਾ, ਕਿਉਂ ਨਾ ਲੈ ਕੇ ਆਵਾਂ ਵਿੱਚ ਮੈਂ?
ਮੇਰਾ ਦਰਦ ਮਹਿਸੂਸ ਕਰਨ ਦੀ ਬਜਾਏ ਤੁਸੀਂ ਕਿਵੇਂ ਮੇਰੇ ਤੇ ਗੁੱਸਾ ਕਰੀ ਜਾਂਦੇ ਹੋ?
ਮੇਰੀ ਮਾਂ ਦੀ ਕੋਈ ਮਜਬੂਰੀ ਵੀ ਤਾਂ ਹੋ ਸਕਦੀ ਆ ਨਾ, ਨਾਲੇ ਘਰ 'ਚ ਕੋਈ ਸੁਣਨ ਵਾਲਾ ਹੈ ਨਹੀਂ। ਜੇ ਮੇਰੀ ਮਾਂ ਨੇ ਮੈਨੂੰ ਨਹੀਂ ਫੋਨ ਕਰਕੇ ਕੋਈ ਗੱਲ ਦੱਸਣੀ ਜਾਂ ਪੁੱਛਣੀ, ਤਾਂ ਵਿਚਾਰੀ ਨੇ ਹੋਰ ਕਿਹਨੂੰ ਪੁੱਛਣੀ ਆ?
ਬਸ ਮਜਬੂਰੀਆਂ ਤਾਂ ਤੇਰੀਆਂ, ਤੇਰੀ ਮਾਂ ਦੀਆਂ ਜਾਂ ਤੇਰੇ ਪੇਕਿਆਂ ਦੀਆਂ ਹੀ ਆ, ਸਾਡੀ ਤਾਂ ਕੋਈ ਗੱਲ ਹੀ ਨਹੀਂ। ਉਧਰ ਮੇਰੀ ਭੈਣ ਦੇ ਦਿਲ ਤੇ ਵਿਚਾਰੀ ਦੇ ਕੀ ਬੀਤਦੀ ਹੋਊ, ਜਦੋਂ ਉਹਦਾ ਸਮਾਗਮ ਛੱਡ ਕੇ ਤੂੰ ਆਰਾਮ ਨਾਲ ਬਾਹਰ ਤੁਰੀ ਫਿਰਦੀ ਆਂ, ਆਰਾਮ ਨਾਲ ਮੰਮੀ ਜੀ, ਮੰਮੀ ਜੀ, ਮੰਮੀ ਜੀ, ਮੰਮੀ ਜੀ। ਮਾਰ ਲਿਆ ਤੇਰੇ ਫੋਨਾਂ ਨੇ। ਇਸੇ ਗੱਲ ਦਾ ਕਲੇਸ਼ ਪੈਂਦਾ ਆਪਣੇ ਘਰ ਦੇ ਵਿੱਚ, ਹੋਰ ਕਾਹਦਾ? ਨਹੀਂ ਆਪਣੇ ਕੀ ਕਮੀ ਆ? ਇੱਕ ਉਹਨੂੰ ਵੀ ਚੱਜ ਨਾਲ ਬੁੜੀ ਨੂੰ ਟੇਕ ਨਹੀਂ ਹੈਗੀ, ਐਵੇਂ ਦਿਨ ਰਾਤ ਸਾਨੂੰ ਡਿਸਟਰਬ ਕਰਦੀ ਰਹਿੰਦੀ ਆ। ਨਾ ਦੁੱਖ ਸੁਣਾਉਣ ਨੂੰ ਕੱਲੀ ਤੂੰ ਹੀ ਬਚ ਗਈ? ਜ਼ਰੂਰੀ ਹੈ ਇਸ ਘਰ ਦੇ ਉਹਨੇ ਸਾਰੇ ਕਲੇਸ਼ ਹੈ ਉਹ ਸਾਡੇ ਸਿਰ ਹੀ ਪਾਉਣੇ ਹੁੰਦੇ ਆ? ਸਾਡੇ ਘਰ ਦੇ ਵਿੱਚ ਤਾਂ ਸੁੱਖ ਸ਼ਾਂਤੀ ਭੰਗ ਕਰ ਦਿੰਦੀ ਆ ਨਾ ਉਹ।
ਬਸ ਕਰੋ ਬਾਬਾ, ਤੁਸੀਂ ਜਿੱਤੇ ਤੇ ਮੈਂ ਹਾਰੀ, ਮੇਰੇ ਕੋਲੋਂ ਨਹੀਂ ਤੁਹਾਡੇ ਨਾਲ ਬਹਿਸ ਹੁੰਦੀ।
ਆ ਜਿੱਤੇ ਹਾਰੇ ਵਾਲੀਆਂ ਗੱਲਾਂ ਤਾਂ ਨਾ ਇੱਕ ਪਾਸੇ ਰੱਖ ਦੇ ਤੂੰ। ਨਾ ਪਹਿਲਾਂ ਮੈਨੂੰ ਤੂੰ ਹੁਣ ਇਹ ਦੱਸ, ਆ ਕਿਉਂ ਤੇਰੀ ਮਾਂ ਹੁਣ 3-4 ਦਿਨਾਂ ਤੋਂ ਦਿਨ ਰਾਤ ਫੋਨ ਕਰਨ ਲੱਗੀ ਹੋਈ ਆ?
ਮੇਰੀ ਮਾਂ ਨੂੰ ਤਾਂ ਮੇਰੀ ਮਾਸੀ ਦੀ ਚਿੰਤਾ ਪਈ ਹੋਈ ਆ। ਤੁਹਾਨੂੰ ਪਤਾ ਨਾ, ਮਾਸੀ ਨੇ ਆਪਦੇ ਮੁੰਡੇ ਦਾ ਚਾਈਂ ਚਾਈਂ ਵਿਆਹ ਕੀਤਾ ਸੀ ਵੀ ਨੂੰਹ ਆਊਗੀ, ਆ ਕੇ ਸਾਰਾ ਘਰ ਸਾਂਭੂਗੀ। ਘਰ ਤਾਂ ਉਹਨੇ ਸਾਂਭ ਲਿਆ, ਪਰ ਮਾਸੀ ਨੂੰ ਨਹੀਂ ਉਹ ਘਰ 'ਚ ਵਸਣ ਦਿੰਦੀ।
ਇਹ ਤਾਂ ਤੂੰ ਇੱਕ ਪਹਿਲੂ ਸੁਣਿਆ, ਜੋ ਤੇਰੀ ਮਾਸੀ ਨੇ ਤੇਰੀ ਮੰਮੀ ਨੂੰ ਕਿਹਾ ਤੇ ਮੰਮੀ ਨੇ ਤੈਨੂੰ ਕਿਹਾ। ਖਬਰ ਉਹਨਾਂ ਘਰਾਂ ਦੀ ਕੀ ਕਹਾਣੀ ਆ? ਆਖਰ ਨਵੀਂ ਨੂੰਹ ਨੇ ਆਉਂਦੀ ਨੇ ਇੱਕੋ ਦਮ ਕਿਵੇਂ ਸੱਸ ਨੂੰ ਖੂੰਜੇ ਲਾਤਾ? ਕੁਛ ਨਾ ਕੁਛ ਗਲਤੀ ਤਾਂ ਉਹਦੀ ਵੀ ਹੋਊਗੀ।
ਇੱਕੋ ਪਹਿਲੂ ਨਹੀਂ ਸੁਣਿਆ, ਇੱਥੋਂ ਤੱਕ ਕਿ ਮੈਨੂੰ ਤਾਂ ਖੁਦ ਭਾਬੀ ਨੇ ਆਪ ਫੋਨ ਕਰਕੇ ਕਿਹਾ ਵੀ ਮੇਰੇ ਕੋਲੋਂ ਨਹੀਂ ਬੁੜੀ ਸਾਂਭ ਹੁੰਦੀ ਹੈਗੀ, ਮੇਰੀ ਵੀ ਕੋਈ ਪ੍ਰਾਈਵੇਸੀ ਆ। ਮੈਂ ਤਾਂ ਪਹਿਲਾਂ ਹੀ ਕਹਿੰਦੀ ਸ਼ਰਤ ਰੱਖੀ ਸੀ ਵੀ ਮੈਂ ਕੱਲੀ ਨੇ ਰਹਿਣਾ। ਉਹ ਕਹਿੰਦੀ ਆ ਵੀ ਮਾਸੀ ਨੂੰ ਬਿਰਧ ਆਸ਼ਰਮ ਭੇਜ ਦੋ।
ਜਦੋਂ ਕੁੜੀ ਨੇ ਇਹ ਸ਼ਰਤ ਰੱਖ ਹੀ ਦਿੱਤੀ ਸੀ, ਤਾਂ ਤੂੰ ਇਹ ਤਾਂ ਸੋਚ ਵੀ ਮਾਸੀ ਨੇ ਜਾਣ ਬੁੱਝ ਕੇ ਸਿਆਪਾ ਆਪਦੇ ਆਪ ਗਲ ਪਾਇਆ।
ਮਾਸੀ ਨੇ ਕਾਹਨੂੰ ਪਾਇਆ, ਇਹ ਤਾਂ ਮਾਸੀ ਦੇ ਮੁੰਡੇ ਨੇ ਪਾਇਆ। ਉਹ ਕਹਿੰਦਾ ਸੀ ਜੇ ਮੈਂ ਵਿਆਹ ਕਰਾਉਣਾ ਤਾਂ ਸਿਰਫ ਇਹਦੇ ਨਾਲ ਹੀ ਕਰਾਉਣਾ। ਹੁਣ ਮੁੱਖ ਇਸ ਗੱਲ ਦੀ ਟੈਨਸ਼ਨ ਹੋਈ ਪਈ ਆ ਘਰ 'ਚ। ਉਹ ਕਹਿੰਦੀ ਆ ਮੇਥੋਂ ਨਹੀਂ ਮਾਸੀ ਦੀਆਂ ਰੋਟੀਆਂ ਪੱਕਦੀਆਂ, ਆਪਦੀਆਂ ਦੋ ਪਕਾਉਂਦੀ ਆ ਤੇ ਪਕਾ ਕੇ ਪਰਾਂ ਜਾਂਦੀ ਆ। ਤੇ ਮਾਸੀ ਦਾ ਵੀ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਕਿੰਨੇ ਬਜ਼ੁਰਗ ਆ, ਉਹ ਆਪਦੀਆਂ ਦੋ ਰੋਟੀਆਂ ਕਿੱਥੋਂ ਲਾ ਲੈਣਗੇ?
ਉਹ ਜੇ ਨੂੰਹ ਪੁੱਤ ਨਹੀਂ ਸਾਂਭਦੇ ਤਾਂ ਅੱਜ ਕੱਲ ਤਾਂ ਧੀਆਂ ਵੀ ਮਾਵਾਂ ਦਾ ਦੁੱਖ ਵੰਡਾਉਂਦੀਆਂ ਨੇ। ਆ ਤੂੰ ਦਿਨ ਰਾਤ ਫੋਨ ਸੁਣਦੀ ਹੋਈ ਆ। ਉਹ ਏਦਾਂ ਕਰੇ, ਉਹਦੀ ਧੀ ਜਿਹੜੀ ਮਾਸੀ ਦੀ ਮੀਤੀ ਆ, ਚੰਗੇ ਘਰ ਵਿਆਹੀ ਆ, ਤੇ ਉੱਥੇ ਚਲੀ ਜਾਵੇ, ਆਪਦਾ ਬੁਢਾਪਾ ਚੈਨ ਨਾਲ ਕੱਟੇ।
ਮਾਸੀ ਮੇਰੀ ਵਿਚਾਰੀ ਤਾਂ ਬਹੁਤ ਪੁਰਾਣੇ ਖਿਆਲਾਂ ਦੀ ਆ। ਉਹਨਾਂ ਦੇ ਤਾਂ ਮਨ 'ਚ ਇਹ ਧਾਰਨਾ ਆ ਵੀ ਧੀ ਦੇ ਘਰ ਦਾ ਪਾਣੀ ਨਹੀਂ ਪੀਣਾ। ਹੁਣ ਤੁਸੀਂ ਆਪ ਹੀ ਸੋਚੋ, ਨੂੰਹ ਪਕਾ ਕੇ ਨਾ ਦੇਵੇ, ਧੀ ਦਾ ਘਰ ਦਾ ਪਾਣੀ ਨਹੀਂ ਪੀਣਾ, ਤੇ ਮਾਪੇ ਵਿਚਾਰੇ ਕਿੱਥੇ ਜਾਣ?
ਅੱਜ ਕੱਲ ਤਾਂ ਬਥੇਰੀਆਂ ਇਹੋ ਜਿਹੀਆਂ ਧੀਆਂ ਹੈਗੀਆਂ ਨੇ ਜਿਹੜੀਆਂ ਆਪਣੇ ਮਾਪਿਆਂ ਨੂੰ ਆਪਦੇ ਸਹੁਰੇ ਘਰ ਰੱਖ ਕੇ ਉਹਨਾਂ ਦੀ ਸੇਵਾ ਸੰਭਾਲ ਕਰਦੀਆਂ ਨੇ। ਤੇ ਇਹ ਤਾਂ ਫਿਰ ਮਾਸੀ ਦੀ ਸੋਚ ਹੈ, ਆਪਦੀ ਸੋਚ ਬਦਲ ਲਵੇ।
ਕਈ ਵਾਰੀ ਨਾ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਨੇ, ਉਹ ਰੂੜੀਵਾਦੀ ਹੁੰਦੇ ਨੇ, ਉਹਨਾਂ ਦੇ ਵਿਚਾਰਾਂ ਨੂੰ ਬਦਲਣਾ ਬਹੁਤ ਔਖਾ ਹੁੰਦਾ। ਬੜਾ ਸਮਝਾ ਸਮਝਾ ਦੇਖ ਲਿਆ ਸਾਰਿਆਂ ਨੇ, ਪਰ ਉਹ ਨਹੀਂ ਮੰਨਦੇ।
ਸ਼ਾਇਦ ਤੂੰ ਵੀ ਤੇਰੀ ਮੰਮੀ ਵੀ ਤੇ ਤੇਰੀ ਮਾਸੀ ਵੀ ਆਪਣੀ ਜਗ੍ਹਾ ਸਹੀ ਈ ਆ, ਕਿਉਂਕਿ ਪੁਰਾਣੇ ਬਜ਼ੁਰਗ ਕਈ ਵਾਰੀ ਆਪਣਾ ਆਪ ਸਾਰਾ ਕੁਝ ਪੁੱਤਾਂ ਤੇ ਨਿਛਾਵਰ ਕਰ ਦਿੰਦੇ ਸੀ, ਪਰ ਉਸ ਤੋਂ ਬਾਅਦ, ਖਾਸ ਕਰਕੇ ਵਿਆਹ ਤੋਂ ਬਾਅਦ, ਨੂੰਹ ਪੁੱਤ ਉਹਨਾਂ ਨੂੰ ਪੁੱਛਦੇ ਨਹੀਂ ਤੇ ਬਜ਼ੁਰਗ ਵੀ ਵਿਚਾਰੇ ਕਿੱਥੇ ਜਾਣ। ਜੇ ਮਾਪੇ ਆਪਣੇ ਪੁੱਤਾਂ ਵਾਸਤੇ ਸਭ ਕੁਝ ਨਿਛਾਵਰ ਕਰ ਸਕਦੇ ਆ, ਤਾਂ ਬੱਚਿਆਂ ਦਾ ਵੀ ਫਰਜ਼ ਬਣਦਾ ਕਿ ਆਪਣੇ ਬਜ਼ੁਰਗ ਹੋਏ ਮਾਪਿਆਂ ਨੂੰ ਸਾਂਭਣ, ਉਹਦੀ ਸੰਭਾਲ ਕਰਨ, ਸੇਵਾ ਕਰਨ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਨੂੰ ਆਪਣੇ ਬਜ਼ੁਰਗਾਂ ਦੀ ਥਾਂ ਆਉਣਾ, ਬਜ਼ੁਰਗ ਹੋਣਾ, ਤੇ ਫਿਰ ਆਪਣੇ ਬੱਚਿਆਂ ਤੋਂ ਕੀ ਆਸ ਰੱਖਣਗੇ? ਪਤਾ ਨਹੀਂ ਕਿਹੋ ਜਿਹੀ ਅਜੀਬੋ-ਗਰੀਬ ਹਵਾ ਚੱਲ ਪਈ ਆ, ਜਿਹੜੀ ਸਾਰੇ ਦੇ ਸਾਰੇ ਰਿਸ਼ਤੇ ਹੀ ਖਾ ਗਈ। ਓਏ ਐਵੇਂ ਤਾਂ ਨਹੀਂ ਹੁਣ ਸਿਆਣੇ ਕਹਿੰਦੇ ਕਿ ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ।